ਖਾਲਸਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇ ਰੂਪ ਵਿੱਚ ਇੱਕ ਕਵਿਤਾ ਕਹਿਣ ਜਾ ਰਿਹਾ ਜੀ। ਜਿਸ ਟਾਈਮ ਮਾਤਾ ਗੁਜਰ ਕੌਰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੂੰ ਆਖਰੀ ਵਿਦਾਇਗੀ ਦਿੰਦੀ ਹੈ ਅਤੇ ਦਲੇਰੀ ਭਰਿਆ ਥਾਪੜਾ ਦਿੰਦੀ ਹੈ, ਉਸ ਟਾਈਮ ਦੀ ਕਵਿਤਾ ਜੀ। ਸੋ ਸਰਵਣ ਕਰੋ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇ ਰੂਪ ਵਿੱਚ ਇੱਕ ਬਹੁਤ ਹੀ ਪਿਆਰ ਭਰੀ ਕਵਿਤਾ ਜੀ। ਹੋ ਮਸਤਕ ਚੁੰਮ ਚੁੰਮ ਤੋਰੇ ਗੁਜਰੀ ਲਾਲਾਂ ਨੂੰ, ਦੇਵੇ ਲੱਖ ਦਲੇਰੀਆਂ ਗੁਜਰੀ ਬਾਲਾਂ ਨੂੰ, ਦੇਵੇ ਲੱਖ ਦਲੇਰੀਆਂ ਗੁਜਰੀ ਬਾਲਾਂ ਨੂੰ। ਜਾ ਕੇ ਵਿੱਚ ਕਚਹਿਰੀ ਵੇ ਫਤਿਹ ਬੁਲਾ ਦਿਓ, ਲਾ ਲਾ ਕੇ ਜੈਕਾਰੇ ਵੇ ਧਰਤ ਹਿਲਾ ਦਿਓ, ਲਾ ਲਾ ਕੇ ਜੈਕਾਰੇ ਵੇ ਧਰਤ ਹਿਲਾ ਦਿਓ। ਸਾਨੂੰ ਧਰਮ ਪਿਆਰਾ ਚੇਤੇ ਰੱਖਣਾ ਏ, ਧਰਮ ਦੇ ਬਾਝੋਂ ਪੁੱਤਰੋ ਬੰਦਾ ਸੱਖਣਾ ਏ, ਧਰਮ ਦੇ ਬਾਝੋਂ ਪੁੱਤਰੋ ਬੰਦਾ ਸੱਖਣਾ ਏ। ਜਾਨੋ ਧਰਮ ਪਿਆਰਾ ਵੇ ਗੱਲ ਮੁਕਾ ਦਿਓ, ਲਾ ਲਾ ਕੇ ਜੈਕਾਰੇ ਵੇ ਧਰਤ ਹਿਲਾ ਦਿਓ, ਲਾ ਲਾ ਕੇ ਜੈਕਾਰੇ ਵੇ ਧਰਤ ਹਿਲਾ ਦਿਓ। ਚੇਤੇ ਰੱਖਣਾ ਤੁਸੀਂ ਲਾਲ ਦਸਮੇਸ ਦੇ, ਤੁਸੀਂ ਤਾਂ ਪਹਿਰੇਦਾਰ ਕੌਮ ਤੇ ਦੇਸ ਦੇ, ਤੁਸੀਂ ਤਾਂ ਪਹਿਰੇਦਾਰ ਕੌਮ ਤੇ ਦੇਸ ਦੇ। ਲੱਖਾਂ ਲਾਲਚ ਦੇਣੇ ਵੇ ਉਹ ਠੁਕਰਾ ਦਿਓ, ਲਾ ਲਾ ਕੇ ਜੈਕਾਰੇ ਧਰਤ ਹਿਲਾ ਦਿਓ, ਲਾ ਲਾ ਕੇ ਜੈਕਾਰੇ ਧਰਤ ਹਿਲਾ ਦਿਓ। ਵੇ ਟੋਲਾ ਇੱਕ ਕਸ਼ਮੀਰੋਂ ਅਨੰਦਪੁਰ ਆਇਆ ਸੀ, ਤੁਹਾਡੇ ਦਾਦੇ ਧਰਮ ਲਈ ਸੀਸ ਕਟਾਇਆ ਸੀ, ਤੁਹਾਡੇ ਦਾਦੇ ਧਰਮ ਲਈ ਸੀਸ ਕਟਾਇਆ ਸੀ। ਦੇਖਿਓ ਉਹਦੀ ਪੱਗ ਨੂੰ ਦਾਗ ਨਾ ਲਾ ਦਿਓ, ਲਾ ਲਾ ਕੇ ਜੈਕਾਰੇ ਧਰਤ ਹਿਲਾ ਦਿਓ, ਲਾ ਲਾ ਕੇ ਜੈਕਾਰੇ ਧਰਤ ਹਿਲਾ ਦਿਓ। ਮੇਰੇ ਪੁੱਤ ਦੇ ਪੁੱਤਰੋ ਵੇ ਅੱਖੀਆਂ ਦੇ ਤਾਰਿਓ, ਵੱਡੇ ਵੀਰਿਆਂ ਵਾਂਗੂ ਵੈਰੀ ਨੂੰ ਲਲਕਾਰਿਓ, ਵੱਡੇ ਵੀਰਿਆਂ ਵਾਂਗੂ ਵੈਰੀ ਨੂੰ ਲਲਕਾਰਿਓ। ਰਹਿੰਦੀ ਦੁਨੀਆ ਤੱਕ ਤੁਸੀਂ ਨਾਂ ਚਮਕਾ ਦਿਓ, ਲਾ ਲਾ ਕੇ ਜੈਕਾਰੇ ਧਰਤ ਹਿਲਾ ਦਿਓ, ਲਾ ਲਾ ਕੇ ਜੈਕਾਰੇ ਧਰਤ ਹਿਲਾ ਦਿਓ। ਜੇ ਚਿਣਤੇ ਵਿੱਚ ਦੁਬਾਰਾ ਨਹੀਂ ਘਬਰਾਉਣਾ ਵੇ, ਭੌਰੇ ਨਾ ਮੌਤ ਤੋਂ ਡਰਨਾ ਸਿਦਕ ਨਿਭਾਉਣਾ ਏ। ਜੇ ਚੁਣਤੇ ਵਿੱਚ ਦੁਬਾਰਾ ਨਹੀਂ ਘਬਰਾਉਣਾ ਏ, ਭੌਰੇ ਨਾ ਮੌਤ ਤੋਂ ਡਰਨਾ ਸਿਦਕ ਨਿਭਾਉਣਾ ਏ। ਮਹਿਲਾਂ ਵਾਲੇ ਹਾਕਮ ਨੂੰ ਸਮਝਾ ਦਿਓ, ਲਾ ਲਾ ਕੇ ਜੈਕਾਰੇ ਧਰਤ ਹਿਲਾ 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 ਦਿਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਲਾ ਲਾ ਕੇ ਜੈਕਾਰੇ ਧਰਤ ਹਿਲਾ ਦਿਓ, ਲਾ ਲਾ ਕੇ ਜੈਕਾਰੇ ਵੇ ਧਰਤ ਹਿਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।